ਨੂੰ ਹੱਲ ਕਰ ਸਕਦੀ ਹੈ। ਦੂਜਾ ਇਹ ਆ ਜੀ ਰੌੜੀ ਜੀ ਕਿ ਜੇ ਅਸੀਂ ਇਹ ਮੰਨ ਲੈਂਦੇ ਹਾਂ, ਮੰਨਣਾ ਕੀ ਹੈ ਹੀ ਆ, ਜਦੋਂ ਵੱਡੇ ਡਾਕਟਰ ਵੀ ਆ ਦੇਸ਼ ਵਿੱਚ, ਛੋਟੇ ਡਾਕਟਰ ਵੀ, ਪੰਜਾਬ 'ਚ ਵੀ ਇੱਦਾਂ ਹੀ ਆ।
ਜੀ।
ਵੱਡੇ ਡਾਕਟਰਾਂ ਕੋਲ ਵੱਡੇ ਲੋਕ ਜਿਹੜੇ ਜੇਬ 'ਚ ਖਰਚ ਸਕਦੇ ਉਹ ਜਾ ਸਕਦੇ ਆ, ਉਹਨਾਂ ਦੇ ਵੱਡੇ ਇਲਾਜ ਹੋ ਸਕਦੇ ਆ, ਉਹ ਆਪਰੇਸ਼ਨ ਕਰ ਸਕਦੇ ਆ।
ਜਾਂਦੇ ਆ। ਹੂੰ।
ਇਹ ਛੋਟੇ ਆ ਜਿਹੜੇ ਗਰੀਬ, ਪੈਸੇ ਜਿਹਨਾਂ ਕੋਲ ਹੈ ਨਹੀਂ, ਉਹ ਇਹਨਾਂ ਕੋਲੇ ਆਉਂਦੇ ਆ ਅਤੇ ਉਹ ਪੈਸੇ ਵੀ ਘੱਟ ਖਰਚਦੇ ਆ ਅਤੇ ਇਹ ਕਿਹੜਾ ਕੋਈ ਆਪਰੇਸ਼ਨ ਕਰਦੇ ਆ, ਦੋ ਚਾਰ ਗੋਲੀਆਂ ਦੇ ਕੇ ਉਹਨੂੰ ਠੀਕ ਕਰ ਦਿੰਦੇ।
ਹੂੰ। ਨਹੀਂ, ਕਰੋਨਾ 'ਚ ਬਾਂਹ ਵੀ ਆਪਾਂ ਹੀ ਫੜੀ ਆ।
ਕਰੋਨਾ 'ਚ ਮੈਂ ਇੱਦਾਂ ਜ਼ਰੂਰ ਕਹਿ ਸਕਦਾ, ਮੈਂ ਇਹਨਾਂ ਨੂੰ ਕਿਹਾ ਕਿ ਮੇਰੇ ਨਾਲ ਜੇ ਕੋਈ ਹਾਈ ਲੈਵਲ 'ਤੇ ਵੀ ਡਿਸਕਸ ਕਰਨੀ ਚਾਹਵੇ ਨਾ, ਉੱਪਰ ਲੈਵਲ 'ਤੇ, ਜਿਹਨੂੰ ਇਹਦੇ ਹੈਲਥ ਬਾਰੇ ਪਤਾ ਆ, ਤਾਂ ਇੰਡੀਆ 'ਚ, ਇੰਡੀਆ ਦੀ ਸਾਡੀ ਫਾਊਂਡੇਸ਼ਨ ਦਾ ਮੈਂ ਪ੍ਰੈਜ਼ੀਡੈਂਟ ਆਲ ਇੰਡੀਆ ਦਾ, ਇਹ ਪੰਜਾਬ ਦਾ ਆ।
ਹੂੰ।
ਮਤਲਬ ਜੇ ਲੋਕਾਂ ਨੂੰ ਬਚਾਇਆ ਤਾਂ ਇਹਨਾਂ ਲੋਕਾਂ ਨੇ ਬਚਾਇਆ, ਮੈਡੀਕਲ ਪ੍ਰੈਕਟੀਸ਼ਨਰ ਨੇ ਬਚਾਇਆ।
ਆਪਾਂ ਹੀ ਬਚਾਇਆ। ਆਪਾਂ ਹੀ ਬਚਾਇਆ, ਬਿਲਕੁਲ ਠੀਕ, ਬਿਲਕੁਲ ਠੀਕ, ਬਿਲਕੁਲ ਠੀਕ ਹੈ।
ਇੱਕ ਅਵੇਅਰ ਜਿਹੜਾ ਫੀਅਰ ਸੀ, ਫੀਅਰ ਡਰ ਲੋਕਾਂ ਵਿੱਚ ਵੀ ਸੀ ਅਤੇ ਡਾਕਟਰ, ਵੱਡੇ ਡਾਕਟਰਾਂ ਵਿੱਚ ਵੀ ਸੀ, ਉਹਨਾਂ ਨੇ ਜਿੰਦੇ ਲਾ ਲਏ।
ਹੂੰ। ਉਹ ਤਾਂ ਜਾਂਦੇ ਹੀ ਨਹੀਂ। ਹਾਂ।
ਇਹਨਾਂ ਨੇ ਲੋਕਾਂ ਦਾ ਡਰ ਕੱਢਣ ਦੇ ਲਈ ਉਹਨਾਂ ਦੇ ਘਰਾਂ ਤੱਕ ਗਏ ਆ। ਮੈਂ ਇੱਕ ਵਾਰ ਐਲਾਨ ਕੀਤਾ ਸੀ ਵੀ ਤੁਸੀਂ ਕਲੀਨਿਕਾਂ ਬੰਦ ਨਹੀਂ ਕਰਨੇ, ਘਰਾਂ 'ਚ ਜਾਓ।
ਹੂੰ।
ਮਤਲਬ ਉਹਨਾਂ ਨੂੰ ਅਵੇਅਰ ਕੀਤਾ, ਉਹਨਾਂ ਨੂੰ ਛੋਟੀ ਮੋਟੀ ਮੈਡੀਸਿਨ ਵੀ ਦਿੱਤੀ। ਫਿਰ ਦੂਜਾ, ਜਿੱਦਾਂ ਹੁਣ ਅੱਜ ਕੱਲ੍ਹ ਫਲੱਡ ਦਾ ਮਾਮਲਾ ਹੈਗਾ ਜੀ, ਅਸੀਂ ਪਿਛਲੇ ਸਮੇਂ 'ਚ ਮਲਸੀਆਂ ਜਲੰਧਰ 'ਚ, ਤੁਹਾਡੇ ਰੋਪੜ ਦੇ ਵਿੱਚ, ਹਾਂਜੀ, ਬਹੁਤ ਬੜਾ ਫਲੱਡ ਆਇਆ ਸੀ ਰੋਪੜ ਦੇ ਵਿੱਚ ਵੀ, ਦੇ ਲਓ ਵੀਹ ਵੀਹ ਫੁੱਟ ਥੱਲੇ ਧਰਤੀ ਚੱਲ ਗਈ ਸੀ।
ਬਹੁਤ ਬਹੁਤ ਵਿਸ਼ਾਲ ਬਹੁਤ।
ਜਦੋਂ ਮੈਂ ਉੱਥੇ ਦੇਖਿਆ, ਤਿੰਨ ਚਾਰ ਦਿਨ ਲਾਇਆ, ਮਲਸੀਆਂ 'ਚ ਅਸੀਂ ਦਸ ਦਿਨ ਲਾਇਆ। ਇਹਨਾਂ ਗਰੀਬ ਲੋਕਾਂ ਨੂੰ ਬਚਾਉਣ ਦੇ ਲਈ ਕਿ ਹਸਪਤਾਲਾਂ ਦੇ ਡਾਕਟਰ ਥੋੜ੍ਹੀ ਜਾਂਦੇ ਆ, ਕੋਈ ਹੋਰ ਤਾਂ ਨਹੀਂ ਜਾ ਰਿਹਾ, ਅਸੀਂ ਅਸੀਂ ਜਾ ਰਹੇ ਆ।
ਆਪਾਂ ਹੀ ਬਾਂਹ ਫੜੀ, ਬਿਲਕੁਲ।
ਅਸੀਂ ਇਹ ਨਹੀਂ ਕਹਿੰਦੇ ਉਹ ਕੀ ਨੇ, ਉਹ ਆਪਣੀ ਜਗ੍ਹਾ ਆਪਣਾ ਕੰਮ ਕਰਦੇ ਆ, ਪਰ ਫੀਲਡ ਦੇ ਵਿੱਚ ਤਾਂ ਅਸੀਂ ਆ, ਲੋਕਾਂ ਨਾਲ ਅਸੀਂ ਜੁੜੇ ਆ। ਕਈ ਵਾਰੀ ਕਹਿੰਦੇ ਵੀ ਚਲੋ ਹਸਪਤਾਲ ਤੋਂ ਜਾਂ ਸੀ ਐਮ ਸੀ ਤੋਂ ਟਰੀਟਮੈਂਟ ਚੱਲਿਆ, ਆਪਰੇਟ ਹੋਇਆ, ਵੀ ਉਹਨੂੰ ਪੰਜ ਚਾਰ ਦਿਨ ਇੰਜੈਕਸ਼ਨ ਦੇਣੇ ਆ, ਪੱਟੀ ਵੀ ਕਰਨੀ ਆ ਕਰਨੀ ਆ, ਕਿ ਉਹ ਸੀ ਐਮ ਸੀ ਜਾ ਕੇ ਕਰਾਊਗਾ? ਜਾਂ